ਹੈਲੋ एवਰੀਵਨ, ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਾਂਗੇ Articles। Articles ਹੈ ਕੀ ਆ? Articles ਹੈਗੇ ਆ ਅਜਿਹੇ ਸ਼ਬਦ ਜੋ ਦੱਸਣ ਕਿ noun ਜਾਂ noun phrase ਖਾਸ ਹੈ ਜਾਂ ਆਮ। ਦੇਖੋ, sentence ਦੇ ਵਿੱਚ ਨਾ noun ਜਾਂ noun phrase ਹੁੰਦੇ ਆ, ਠੀਕ ਹੈ? ਤਾਂ ਉਹ noun ਜਾਂ noun phrase ਖਾਸ ਆ ਕਿ ਆਮ ਹੈ, ਇਹ ਦੱਸਣ ਵਾਲੇ ਸ਼ਬਦਾਂ ਨੂੰ ਆਪਾਂ Articles ਕਹਿੰਦੇ ਆ, ਠੀਕ ਹੈ? ਖਾਸ ਜਾਂ ਆਮ ਦਾ ਮਤਲਬ ਹੈ ਸਪੈਸੀਫਿਕ ਜਾਂ ਜਨਰਲ, ਠੀਕ ਹੈ? ਇਸ ਤਰ੍ਹਾਂ ਦੇ ਸ਼ਬਦ ਜੋ ਦੱਸਣ ਕਿ sentence ਦੇ ਵਿਚਲਾ noun ਜਾਂ noun phrase ਖਾਸ ਹੈ ਜਾਂ ਆਮ, ਇਹਨਾਂ ਨੂੰ ਆਪਾਂ Articles ਕਹਿੰਦੇ ਆ। ਹੁਣ Articles ਹੈ ਕਿਹੜੇ ਕਿਹੜੇ ਆ? ਬੇਸਿਕਲੀ ਆਰਟੀਕਲ ਜਿਹੜੇ ਬੇਸਿਕਲੀ ਹੈਗੇ ਆ A, an, the। A A an the, ਇਹ ਤਿੰਨ ਜਿਹੜੇ ਹੈਗੇ ਆ Articles ਆ, ਠੀਕ ਹੈ? ਇਹਨਾਂ ਨੂੰ ਅੱਗੇ ਜਿਹੜਾ ਹੈ ਦੋ ਕੈਟਾਗਰੀਜ਼ ਦੇ ਵਿੱਚ ਜਿਹੜਾ ਹੈ ਵੰਡਿਆ ਜਾਂਦਾ। ਤਾਂ ਦੋ ਕੈਟਾਗਰੀਜ਼ ਕਿਹੜੀਆਂ ਕਿਹੜੀਆਂ? ਇੱਕ ਤਾਂ ਹੋ ਗਿਆ Definite। Definite category ਦੇ ਵਿੱਚ ਆ ਜਾਂਦਾ the। Definite article, ਦੇਖੋ, ਉਹ ਆਰਟੀਕਲ ਹੁੰਦੇ ਆ ਜਿਹੜੇ ਦੱਸਦੇ ਆ ਕਿ noun ਜਾਂ noun phrase ਖਾਸ ਹੈ, ਠੀਕ ਹੈ? ਜਦੋਂ sentence ਵਿਚਲਾ noun ਜਾਂ noun phrase ਖਾਸ ਹੋਵੇ, ਖਾਸ ਹੋਵੇ ਮਤਲਬ ਸਪੈਸੀਫਿਕ ਹੋਵੇ, ਠੀਕ ਹੈ? ਤਾਂ Definite article ਜਿਹੜਾ ਹੈ the ਨੂੰ ਬੋਲਿਆ ਜਾਂਦਾ। ਇਹ ਉਦੋਂ ਵਰਤਿਆ ਜਾਂਦਾ ਜਦੋਂ noun ਜਾਂ noun phrase ਖਾਸ ਹੋਵੇ। ਖਾਸ ਹੋਵੇ ਮਤਲਬ ਸਪੈਸੀਫਿਕ ਹੋਵੇ, ਠੀਕ ਹੈ? ਤਾਂ ਇਹਨੂੰ ਸਮਝਣ ਵਾਸਤੇ ਇੱਕ ਐਗਜ਼ਾਮਪਲ ਦੇਖੋ। Ram is the boy who uh, gets first position in every class. ਕਿ ਰਾਮ ਉਹ ਮੁੰਡਾ ਹੈ ਜਿਹੜਾ ਹਰੇਕ ਕਲਾਸ ਦੇ ਵਿੱਚ ਫਸਟ ਪੋਜੀਸ਼ਨ ਲੈਂਦਾ। ਹਰੇਕ ਕਲਾਸ ਦੇ ਵਿੱਚ ਮਤਲਬ ਹਰ ਸਾਲ ਜਿਹਦੀ ਫਸਟ ਪੋਜੀਸ਼ਨ ਹੁੰਦੀ ਆ, ਜਿਹੜਾ ਹਰ ਸਾਲ ਟੌਪ ਕਰਦਾ। ਦੇਖੋ, ਇੱਥੇ ਦਾ ਦਾ ਬॉय, ਇੱਥੇ ਨਾਉਨ ਹੈ ਬॉय ਔਰ ਇਹਦੇ ਅੱਗੇ ਲੱਗਿਆ ਹੋਇਆ Definite Article ਦਾ। ਇੱਥੇ ਦਾ ਬॉय ਦਾ ਮਤਲਬ ਹੈ ਕਿ ਆਪਾਂ ਕਿਸੇ ਕਲਾਸ ਦੇ ਵਿੱਚ ਮੰਨ ਕੇ ਚੱਲੋ ਪੰਜਾਹ ਜਾਣੇ ਆ, ਪੰਜਾਹ ਬੱਚੇ ਆ, ਤਾਂ ਪੰਜਾਹਾਂ ਚੋਂ ਕਿਸੇ ਦੀ ਵੀ ਗੱਲ ਨਹੀਂ ਕਰ ਰਹੇ, ਕਿ ਆਪਾਂ ਖਾਸ ਗੱਲ ਕਰ ਰਹੇ ਹਾਂ ਰਾਮ ਦੀ ਹੀ, ਕਿ ਰਾਮ ਹੀ ਉਹ ਬੱਚਾ ਜਿਹੜਾ ਹਰ ਸਾਲ ਟੌਪ ਕਰਦਾ ਜਾਂ ਹਰ ਸਾਲ ਕਲਾਸ ਦੇ ਵਿੱਚੋਂ ਫਸਟ ਪੋਜੀਸ਼ਨ ਲੈਂਦਾ, ਠੀਕ ਹੈ। ਤਾਂ ਇੱਥੇ ਖਾਸ ਤੌਰ ਤੇ ਆਪਾਂ ਰਾਮ ਦੀ ਗੱਲ ਕਰ ਰਹੇ ਹਾਂ ਕਿ ਰਾਮ ਹੀ ਉਹ ਮੁੰਡਾ ਜਾਂ ਰਾਮ ਹੀ ਉਹ ਸਟੂਡੈਂਟ ਆ ਜਿਹੜਾ ਹਰ ਸਾਲ ਟੌਪ ਕਰਦਾ, ਠੀਕ ਹੈ। ਤਾਂ ਸਪੈਸੀਫਿਕ ਹੋ ਗਿਆ, ਸਪੈਸੀਫਿਕਲੀ ਆਪਾਂ ਰਾਮ ਦੀ ਗੱਲ ਕਰ ਰਹੇ ਹਾਂ। ਕਿਹੜਾ ਬੱਚਾ? ਰਾਮ। ਤਾਂ ਜਦੋਂ ਆਪਾਂ ਖਾਸ ਤੌਰ ਤੇ ਕਿਸੇ ਇੱਕ ਜਾਣੇ ਤੇ ਧਿਆਨ ਦਿਵਾਉਣਾ ਚਾਹੁੰਦੇ ਹਾਂ, ਤਾਂ ਉਹਦੇ ਵਾਸਤੇ Definite Article ਜਿਹੜਾ ਹੈ ਦਾ ਵਰਤਿਆ ਜਾਂਦਾ, ਠੀਕ ਹੈ। ਇੱਕ ਹੋਰ ਐਗਜ਼ਾਮਪਲ ਦੇਖੋ ਇਹਦੀ। ਹਮ She is the girl who can represent our school in dance. ਮੰਨ ਕੇ ਚੱਲੋ ਕਲਾਸ ਦਾ ਜਿਹੜਾ ਇੰਚਾਰਜ ਹੈ, ਉਹ ਪ੍ਰਿੰਸੀਪਲ ਨੂੰ ਕਹਿ ਰਿਹਾ ਕਿ ਸ਼ੀ, ਮਤਲਬ ਇੱਥੇ ਮੰਨ ਕੇ ਚੱਲੋ ਕਿਸੇ ਕੁੜੀ ਦਾ ਨਾਮ ਹੈ, ਕੋਈ ਕੁੜੀ ਦਾ ਨਾਮ ਰੱਖ ਲਓ ਸੀਤਾ, ਲੈਟਸ ਸੇ ਸੀਤਾ, ਠੀਕ ਹੈ, ਕਿ ਸੀਤਾ ਹੀ ਉਹ ਕੁੜੀ ਆ ਜਿਹੜੀ ਆਪਣੇ ਸਕੂਲ ਨੂੰ ਡਾਂਸ ਦੇ ਕੰਪੀਟੀਸ਼ਨ 'ਚ ਰਿਪਰੈਜ਼ੈਂਟ ਕਰ ਸਕਦੀ ਆ, ਠੀਕ ਹੈ। ਮੰਨ ਕੇ ਚੱਲੋ ਸਕੂਲ ਨੇ ਡਾਂਸ ਕੰਪੀਟੀਸ਼ਨ ਵਾਸਤੇ ਕੁਝ ਕੁੜੀਆਂ ਲੈ ਕੇ ਜਾਣੀਆਂ, ਕੁਝ ਬੱਚੇ ਲੈ ਕੇ ਜਾਣੇ ਆ, ਤਾਂ ਇੱਥੇ ਕਲਾਸ ਦੀ ਜਿਹੜੀ ਹੈ ਇੰਚਾਰਜ ਕਹਿ ਰਹੀ ਆ, ਲੈਟਸ ਸੇ ਪ੍ਰਿੰਸੀਪਲ ਨੂੰ ਕਹਿ ਰਹੀ ਆ ਕਿ ਸੀਤਾ ਹੀ ਉਹ ਕੁੜੀ ਆ ਜਿਹਦੇ ਡਾਂਸ ਇੰਨਾ ਵਧੀਆ ਕਿ ਉਹ ਆਪਣੇ ਸਕੂਲ ਨੂੰ ਕੰਪੀਟੀਸ਼ਨ ਦੇ ਵਿੱਚ ਰਿਪਰੈਜ਼ੈਂਟ ਕਰ ਸਕਦੀ ਆ ਆਪਣੇ ਸਕੂਲ ਲਈ, ਮਤਲਬ ਆਪਾਂ ਨੂੰ ਇਸੇ ਕੁੜੀ ਨੂੰ ਹੀ ਭੇਜਣਾ ਚਾਹੀਦਾ ਅੱਗੇ ਕੰਪੀਟੀਸ਼ਨ ਵਾਸਤੇ, ਠੀਕ ਹੈ। ਤਾਂ ਮਤਲਬ ਕਲਾਸ ਦਾ ਜਿਹੜਾ ਇੰਚਾਰਜ ਹੈ, ਉਹ ਕਿਸੇ ਵੀ ਕੁੜੀ ਨੂੰ ਨਹੀਂ ਕਹਿ ਰਿਹਾ ਕਿ ਇਸ ਕੁੜੀ ਨੂੰ ਭੇਜ ਦਿਓ ਜਾਂ ਕਿਸੇ ਕਿਸੇ ਵੀ ਕੁੜੀ ਨੂੰ ਭੇਜ ਦਿਓ। ਉਹ ਸਪੈਸੀਫਿਕਲੀ ਕਹਿ ਰਿਹਾ ਕਿ ਇਸੇ ਕੁੜੀ ਨੂੰ ਹੀ, ਐਸੇ ਕੁੜੀ ਨੂੰ ਹੀ ਭੇਜਣਾ ਆਪਾਂ ਨੂੰ ਚਾਹੀਦਾ ਕੰਪੀਟੀਸ਼ਨ ਵਾਸਤੇ, ਠੀਕ ਹੈ। ਤਾਂ ਸਪੈਸੀਫਿਕ ਜਦੋਂ ਨਾਉਨ ਹੋਵੇ ਜਾਂ ਨਾਉਨ ਫਰੇਜ਼ ਜਦੋਂ ਸਪੈਸੀਫਿਕ ਹੋਵੇ, ਉਦੋਂ ਦਾ ਆਰਟੀਕਲ ਵਰਤਿਆ ਜਾਂਦਾ। ਇੱਥੇ ਨਾਉਨ ਸੀਗਾ ਗਰਲ, ਠੀਕ। ਤਾਂ ਦੂਸਰੇ ਹੈਗੇ ਆ ਇਨਡੈਫੀਨਿਟ। ਹੁਣ ਇਨਡੈਫੀਨਿਟ ਆਰਟੀਕਲ ਹੈਗੇ ਆ A ਔਰ ਐਨ, ਠੀਕ ਹੈ। ਇਹ ਵਰਤੇ ਕਦੋਂ ਜਾਂਦੇ ਆ? ਜਦੋਂ ਨਾਉਨ ਜਾਂ ਨਾਉਨ ਫਰੇਜ਼ ਆਮ ਹੋਣ। ਆਮ ਮਤਲਬ ਜਨਰਲ, ਠੀਕ ਹੈ। ਤਾਂ ਸਭ ਤੋਂ ਇਹਦੇ 'ਚ ਦੇਖੋ ਦੋ ਆ, A ਔਰ ਐਨ, ਠੀਕ ਹੈ। ਹੁਣ A ਕਿੱਥੇ ਵਰਤਿਆ ਜਾਊਗਾ? A ਵਰਤਿਆ ਜਾਣਾ ਜਦੋਂ ਨਾਉਨ ਕੌਨਸੋਨੈਂਟ ਨਾਲ ਸ਼ੁਰੂ ਹੋਣ। ਇੰਗਲਿਸ਼ ਦੇ ਵਿੱਚ ਦੇਖੋ ਦੋ ਤਰ੍ਹਾਂ ਦੀਆਂ ਸਾਊਂਡਸ ਆ, ਕੌਨਸੋਨੈਂਟ ਸਾਊਂਡ ਔਰ ਵੋਵਲ ਸਾਊਂਡ। ਹੁਣ ਇੰਗਲਿਸ਼ ਦੇ ਵਿੱਚ ਛੱਬੀ ਅੱਖਰ ਆ, A ਤੋਂ ਲੈ ਕੇ Z ਤੱਕ ਛੱਬੀ ਅੱਖਰ ਆ। ਛੱਬੀਆਂ ਚੋਂ ਪੰਜ ਅੱਖਰ ਜਿਹੜੇ ਹੈਗੇ ਆ ਵੋਵਲ ਸਾਊਂਡ ਆ ਜਾਂ ਵੋਵਲ ਲੈਟਰ ਆ। ਵੋਵਲ ਕਿਹੜੇ ਕਿਹੜੇ ਆ ਉਹ? A, E, I, O, U, ਠੀਕ ਹੈ। ਪੰਜ ਸਾਊਂਡ ਇਸ ਤਰ੍ਹਾਂ ਦੀਆਂ ਜਿਨ੍ਹਾਂ ਨੂੰ ਆਪਾਂ ਵੋਵਲ ਸਾਊਂਡ ਬੋਲਦੇ ਆ, A, E, I, O, U, ਠੀਕ ਹੈ। ਤਾਂ ਇਹ ਪੰਜ ਸਾਊਂਡ ਹੈਗੀਆਂ ਵੋਵਲ, ਔਰ ਇਹਨਾਂ ਪੰਜਾਂ ਸਾਊਂਡਸ ਨੂੰ ਛੱਡ ਕੇ ਬਾਕੀ ਜਿਹੜੇ ਇੱਕੀ ਅੱਖਰ ਬਚੇ ਆ, ਠੀਕ ਹੈ, ਇਹਨਾਂ ਪੰਜਾਂ ਨੂੰ ਛੱਡ ਕੇ ਇੰਗਲਿਸ਼ ਦੇ ਵਿੱਚ ਬਾਕੀ ਜਿੰਨੇ ਵੀ ਇੱਕੀ ਅੱਖਰ ਬਚੇ ਆ, ਉਹਨਾਂ ਨੂੰ ਆਪਾਂ ਕੌਨਸੋਨੈਂਟ ਲੈਟਰ ਜਾਂ ਕੌਨਸੋਨੈਂਟ ਸਾਊਂਡ ਕਹਿ ਦਿੰਦੇ ਆ, ਠੀਕ ਹੈ। ਤਾਂ ਜਦੋਂ ਨਾਉਨ ਹੈ ਆਮ ਹੋਵੇ ਔਰ ਕੌਨਸੋਨੈਂਟ ਅੱਖਰ ਦੇ ਨਾਲ ਜਿਹੜਾ ਹੈ ਉਹ ਕੌਨਸੋਨੈਂਟ ਅੱਖਰ ਜਾਂ ਕੌਨਸੋਨੈਂਟ ਸਾਊਂਡ ਦੇ ਨਾਲ ਜਦੋਂ ਸ਼ੁਰੂ ਹੋਵੇ, ਉਦੋਂ ਏ ਵਰਤਿਆ ਜਾਊਗਾ, ਠੀਕ ਹੈ। For example, Ram is a teacher in uh, my school. ਇਹਦੇ ਚ ਨਾਉਨ ਸੀਗਾ ਟੀਚਰ। ਹੁਣ ਦੇਖੋ, ਕਿਉਂਕਿ ਇਹ ਟੀਚਰ ਟੀ ਦੇ ਨਾਲ ਸ਼ੁਰੂ ਹੁੰਦਾ, ਕੌਨਸੋਨੈਂਟ ਲੈਟਰ ਦੇ ਨਾਲ ਜਾਂ ਕੌਨਸੋਨੈਂਟ ਸਾਊਂਡ ਦੇ ਨਾਲ, ਹਨਾ। ਕੌਨਸੋਨੈਂਟ ਕਿਹੜੇ ਆ? ਵੋਵਲ ਲੈਟਰ ਜਾਂ ਵੋਵਲ ਸਾਊਂਡਸ ਨੂੰ ਛੱਡ ਕੇ ਜਿੰਨੇ ਵੀ ਅੱਖਰ ਆਉਂਦੇ ਆ ਇੰਗਲਿਸ਼ ਦੇ ਵਿੱਚ, ਉਹ ਸਾਰੇ ਕੌਨਸੋਨੈਂਟ ਲੈਟਰ ਜਾਂ ਕੌਨਸੋਨੈਂਟ ਸਾਊਂਡ ਆ। ਕਿਉਂਕਿ ਇੱਥੇ ਟੀ ਹੈ, ਟੀ ਕੋਈ ਵੋਵਲ ਅੱਖਰ ਨਹੀਂ ਹੈ, ਠੀਕ ਹੈ। ਔਰ A ਤੇ A,N ਜਿਹੜੇ ਇੰਡੈਫੀਨਿਟ ਆਰਟੀਕਲ ਹੈਗੇ ਆ, ਉਦੋਂ ਵੀ ਉੱਥੇ ਵੀ ਵਰਤੇ ਜਾਣੇ ਆ ਜਦੋਂ ਜਿਹੜਾ ਹੈ ਨਾਉਨ ਸਿੰਗੂਲਰ ਵੀ ਹੋਵੇ, ਠੀਕ ਹੈ। ਇੱਕ ਹੋਰ ਚੀਜ਼ ਦੇਖਿਓ ਕਿ ਨਾਉਨ ਸਿੰਗੂਲਰ ਵੀ ਹੋਣਾ ਚਾਹੀਦਾ। ਇੱਥੇ ਟੀਚਰ ਜਿਹੜਾ ਹੈ ਸਿੰਗੂਲਰ ਵੀ ਆ ਔਰ ਕੌਨਸੋਨੈਂਟ ਲੈਟਰ ਦੇ ਨਾਲ ਸ਼ੁਰੂ ਹੁੰਦਾ, ਮਤਲਬ ਟੀ ਦੇ ਨਾਲ ਸ਼ੁਰੂ ਹੁੰਦਾ, ਵੋਵਲ ਅੱਖਰ ਜਾਂ ਵੋਵਲ ਸਾਊਂਡ ਦੇ ਨਾਲ ਸ਼ੁਰੂ ਨਹੀਂ ਹੁੰਦਾ, ਉਦੋਂ ਏ ਵਰਤਿਆ ਜਾਊ, ਠੀਕ ਹੈ। ਤਾਂ ਦੂਸਰਾ ਹੈ ਐਨ। ਹੁਣ ਐਨ ਕਿੱਥੇ ਵਰਤਿਆ ਜਾਣਾ? ਜਦੋਂ ਨਾਉਨ ਜਾਂ ਨਾਉਨ ਫਰੇਜ਼ ਜਿਹੜੀ ਹੈ ਵੋਵਲ ਨਾਲ ਸ਼ੁਰੂ ਹੋਣ, ਠੀਕ ਹੈ। ਜਦੋਂ ਨਾਉਨ ਜਾਂ ਨਾਉਨ ਫਰੇਜ਼ ਜਿਹੜੀ ਹੈਗੀ ਆ ਵੋਵਲ ਲੈਟਰ ਜਾਂ ਵੋਵਲ ਸੌਰੀ ਵੋਵਲ ਸਾਊਂਡ ਦੇ ਨਾਲ ਸ਼ੁਰੂ ਹੋਣ, ਠੀਕ ਹੈ, ਉਦੋਂ ਆਪਾਂ ਐਨ ਵਰਤਦੇ ਹਾਂ। ਪਲੱਸ ਜਿਹੜਾ ਨਾਉਨ ਜਾਂ ਨਾਉਨ ਫਰੇਜ਼ ਸਿੰਗੂਲਰ ਵੀ ਹੋਣੀ ਚਾਹੀਦੀ ਹੈ। ਜਿਵੇਂ Gagan is an intelligent student, ਠੀਕ ਹੈ। ਆ ਦੇਖੋ ਹੁਣ ਇੰਟੈਲੀਜੈਂਟ ਸਟੂਡੈਂਟ ਇਹ ਨਾਉਨ ਫਰੇਜ਼ ਹੈ ਸਾਰੀ, ਠੀਕ ਹੈ। ਫਰੇਜ਼ ਮਤਲਬ ਜਿਹਦੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਪਾਰਟ sentence ਦਾ ਜਿੱਥੇ ਦੋ ਸ਼ਬਦ, ਦੋ ਜਾਂ ਦੋ ਤੋਂ ਵੱਧ ਸ਼ਬਦ ਇਕੱਠੇ ਹੋ ਕੇ ਇੱਕ ਮੀਨਿੰਗ ਬਣਾਉਣ, ਠੀਕ ਹੈ। ਇੰਟੈਲੀਜੈਂਟ ਸਟੂਡੈਂਟ ਆਪਾਂ ਕਹਿ ਰਹੇ ਹਾਂ ਕਿ ਗਗਨ ਇੱਕ ਇੰਟੈਲੀਜੈਂਟ ਸਟੂਡੈਂਟ ਆ, ਗਗਨ ਇੱਕ ਹੁਸ਼ਿਆਰ ਵਿਦਿਆਰਥੀ ਆ, ਠੀਕ ਹੈ। ਤਾਂ ਇੰਟੈਲੀਜੈਂਟ ਸਟੂਡੈਂਟ ਜਿਹੜਾ ਹੈ ਇਹ ਨਾਉਨ ਫਰੇਜ਼ ਹੈ। ਇਹਦੇ 'ਚ ਜਿਹੜਾ ਸਟੂਡੈਂਟ ਹੈ ਨਾਉਨ ਹੈ, ਇੰਟੈਲੀਜੈਂਟ ਜਿਹੜਾ ਹੈ ਐਡਜੈਕਟਿਵ ਹੈ, ਪਰ ਇਹ ਕਿਉਂਕਿ ਲਾਸਟ ਵਰਡ ਜਿਹੜਾ ਹੈ ਸਟੂਡੈਂਟ ਇਹ ਨਾਉਨ ਹੈ, ਤਾਂ ਇਹ ਸਾਰੀ ਦੀ ਸਾਰੀ ਫਰੇਜ਼ ਜਿਹੜੀ ਹੈ ਨਾਉਨ ਫਰੇਜ਼ ਵੱਜੂਗੀ। ਪਲੱਸ ਇਹ ਸਿੰਗੂਲਰ ਵੀ ਹੈ, ਸਟੂਡੈਂਟ ਇੱਕ ਜਣੇ ਦੀ ਵੀ ਗੱਲ ਕਰ ਰਹੇ ਹਾਂ ਆਪਾਂ, ਇਸੇ ਕਰਕੇ ਇੱਥੇ ਐਨ ਹੈ। ਐਨ ਇੱਥੇ ਕਿਉਂ ਹੈ? ਕਿਉਂਕਿ ਜਿਹੜਾ ਫਰੇਜ਼ ਜਾਂ ਨਾਉਨ ਫਰੇਜ਼ ਸ਼ੁਰੂ ਕਿੱਥੋਂ ਹੋ ਰਹੀ ਆ? ਆਈ ਦੇ ਨਾਲ। ਇੰਟੈਲੀਜੈਂਟ ਵਰਡ ਜਿਹੜਾ ਹੈ ਕਿੱਥੋਂ ਸ਼ੁਰੂ ਹੁੰਦਾ? I, A E I O U, ਕਿਉਂਕਿ ਪੰਜ ਜਿਹੜੀ ਸਾਊਂਡਸ ਹੈਗੀਆਂ ਵੋਵਲ ਆ, ਵੋਵਲ ਸਾਊਂਡ ਦੇ ਦੇ ਨਾਲ ਸ਼ੁਰੂ ਹੁੰਦਾ ਕਰਕੇ ਐਨ ਇੱਥੇ ਲੱਗਿਆ, ਠੀਕ ਹੈ। ਜਾਂ ਇਹਨੂੰ ਮੰਨ ਕੇ ਚੱਲੋ ਇਹ ਫਰੇਜ਼ ਹੈ, ਅਗਰ ਇੱਥੇ ਸਿੰਪਲ ਇੱਕ ਨਾਉਨ ਹੀ ਹੁੰਦਾ, ਜਿਵੇਂ ਕਹਿਣਾ ਹੋਵੇ ਕਿ ਹਰਮਨ।
is an officer, ਕਿ ਹਰਮਨ ਇੱਕ ਆਫੀਸਰ ਹੈ ਜਾਂ ਅਫਸਰ ਹੈ। ਹੁਣ ਆਫੀਸਰ ਜਿਹੜਾ ਹੈ ਓ ਦੇ ਨਾਲ ਸ਼ੁਰੂ ਹੁੰਦਾ, ਠੀਕ ਹੈ? ਆਫੀਸਰ ਓ ਦੇ ਨਾਲ ਸ਼ੁਰੂ ਹੁੰਦਾ, ਮਤਲਬ ਵੋਵਲ ਸਾਊਂਡ ਦੇ ਨਾਲ ਸ਼ੁਰੂ ਹੁੰਦਾ ਔਰ ਸਿੰਗੂਲਰ ਵੀ ਹੈ, ਇਸੇ ਕਰਕੇ ਇੱਥੇ ਐਨ ਹੈ, ਠੀਕ? ਤਾਂ ਡੈਫੀਨਿਟ ਆਰਟੀਕਲ ਮਤਲਬ ਦਾ ਆਰਟੀਕਲ, ਠੀਕ ਹੈ? ਇਹ ਵਰਤਿਆ ਕਦੋਂ ਜਾਣਾ? ਜਦੋਂ ਨਾਉਨ ਜਾਂ ਨਾਉਨ ਫਰੇਜ਼ ਸਪੈਸੀਫਿਕ ਹੋਣ, ਖਾਸ ਹੋਣ। ਸਪੈਸੀਫਿਕ ਜਾਂ ਖਾਸ ਮਤਲਬ ਜਦੋਂ ਆਪਾਂ ਕਿਸੇ ਪਾਰਟਿਕੂਲਰ ਬੰਦੇ ਜਾਂ ਪਾਰਟਿਕੂਲਰ ਚੀਜ਼ ਬਾਰੇ ਗੱਲ ਕਰਦੇ ਹਾਂ, ਠੀਕ ਹੈ? ਦੂਸਰੇ ਹੈਗੇ ਆ ਇਨਡੈਫੀਨਿਟ ਆਰਟੀਕਲ। ਇਨਡੈਫੀਨਿਟ ਆਰਟੀਕਲ ਆਉਂਦੇ ਆ A ਔਰ ਐਨ। ਇਹ ਹੁੰਦ ਇਹ ਵਰਤੇ ਉਦੋਂ ਜਾਂਦੇ ਆ ਜਦੋਂ ਨਾਉਨ ਜਾਂ ਨਾਉਨ ਫਰੇਜ਼, sentence ਦੇ ਵਿੱਚ ਨਾਉਨ ਜਾਂ ਨਾਉਨ ਫਰੇਜ਼ ਜਿਹੜਾ ਵੀ ਹੈ ਉਹ ਆਮ ਹੋਣ, ਮਤਲਬ ਜਨਰਲ ਹੋਣ, ਜਾਂ ਜਦੋਂ ਆਪਾਂ ਕਿਸੇ ਪਾਰਟਿਕੂਲਰ ਬਾਰੇ ਗੱਲ ਨਹੀਂ ਕਰ ਰਹੇ, ਉਦੋਂ A ਔਰ ਐਨ ਮਤਲਬ ਇਨਡੈਫੀਨਿਟ ਆਰਟੀਕਲਸ ਜਿਹੜੇ ਹੈਗੇ ਆ ਵਰਤੇ ਜਾਣੇ ਆ। ਹੁਣ ਇਹਦੇ ਚ ਦੋ ਤਰ੍ਹਾਂ, A A ਕਦੋਂ ਵਰਤਿਆ ਜਾਣਾ? A ਵਰਤਿਆ ਜਾਂਦਾ ਜਦੋਂ ਨਾਉਨ ਕੌਨਸੋਨੈਂਟ ਸਾਊਂਡ ਦੇ ਨਾਲ ਸ਼ੁਰੂ ਹੋਵੇ। ਕੌਨਸੋਨੈਂਟ ਸਾਊਂਡ ਮਤਲਬ ਵੋਵਲ ਸਾਊਂਡ ਜਿੰਨੀਆਂ ਹੈਗੀਆਂ A, E, I, O, U, ਇਹਨਾਂ ਸਾਰੇ ਇਹ ਵੋਵਲ ਸਾਊਂਡਸ ਨੂੰ ਛੱਡ ਕੇ ਬਾਕੀ ਜਿੰਨੀਆਂ ਵੀ ਸਾਊਂਡਸ ਹੈਗੇ, ਜਿੰਨੇ ਵੀ ਇੰਗਲਿਸ਼ ਦੇ ਵਿੱਚ ਇੱਕੀ ਸਾਊਂਡਸ ਆਉਂਦੀਆਂ, ਉਹਨਾਂ ਨੂੰ ਕੌਨਸੋਨੈਂਟ ਸਾਊਂਡ ਬੋਲਦੇ ਆ। ਜਦੋਂ ਨਾਉਨ ਜਿਹੜਾ ਹੈ ਕੌਨਸੋਨੈਂਟ ਸਾਊਂਡ ਦੇ ਨਾਲ ਸ਼ੁਰੂ ਹੋਵੇ ਜਾਂ ਨਾਉਨ ਫਰੇਜ਼ ਕੌਨਸੋਨੈਂਟ ਸਾਊਂਡ ਦੇ ਨਾਲ ਸ਼ੁਰੂ ਹੋਵੇ, ਉਦੋਂ A ਵਰਤਿਆ ਜਾਊਗਾ। ਦੂਸਰਾ ਹੈ ਐਨ। ਐਨ ਉਦੋਂ ਵਰਤਿਆ ਜਦੋਂ ਵਰਤਿਆ ਜਾਊਗਾ ਜਦੋਂ ਨਾਉਨ ਜਾਂ ਨਾਉਨ ਫਰੇਜ਼ ਵੋਵਲ ਸਾਊਂਡ ਦੇ ਨਾਲ ਸਟਾਰਟ ਹੋਵੇ, ਠੀਕ ਹੈ? A ਔਰ ਐਨ ਜਾਂ ਇਨਡੈਫੀਨਿਟ ਆਰਟੀਕਲ ਬੇਸਿਕਲੀ ਇਹ ਵਰਤਣ ਵਾਸਤੇ ਜ਼ਰੂਰੀ ਹੈ ਕਿ ਜਿਹੜਾ ਨਾਉਨ ਜਾਂ ਨਾਉਨ ਫਰੇਜ਼ ਸਿੰਗੂਲਰ ਹੋਣ, ਠੀਕ? ਤਾਂ ਆਰਟੀਕਲਸ ਜਿਹੜੇ ਹੈਗੇ ਆ, ਇਹ ਆਪਾਂ ਮੋਟੇ-ਮੋਟੇ ਜਿਹੇ ਕੀਤੇ ਆ, ਬੇਸਿਕ ਅੰਡਰਸਟੈਂਡਿੰਗ ਬਣਾਉਣ ਵਾਸਤੇ ਕੀਤੇ ਆ। ਤਾਂ ਇਹਨਾਂ ਨੂੰ ਅਗਰ ਆਪਾਂ ਡੀਪਲੀ ਸਮਝਣਾ ਹੋਵੇ ਤਾਂ ਕਲਾਸ ਬਹੁਤ ਲੰਬੀ ਚਲੀ ਜਾਊਗੀ। ਤਾਂ ਕੋਸ਼ਿਸ਼ ਕਰਾਂਗੇ ਆਪਾਂ ਕਿ ਇਹਨਾਂ ਤਿੰਨਾਂ ਦੀ ਜਿਹੜੀ ਕਲਾਸ ਹੈ, A, N, the the class ਜਿਹੜੀ ਹੈ, ਇਹਨਾਂ ਦੀ ਇੱਕ ਸੈਪਰੇਟ ਕਲਾਸ ਲਈ ਜਾਵੇ, ਜਿਹਦੇ 'ਚ ਇੱਕ ਕਲਾਸ ਦੇ ਵਿੱਚ ਇਕੱਲਾ A ਬਾਰੇ ਪੜ੍ਹਿਆ ਜਾਊ, ਅਗਲੀ ਕਲਾਸ 'ਚ ਇਕੱਲਾ ਐਨ ਬਾਰੇ, ਉਸ ਤੋਂ ਅਗਲੀ ਕਲਾਸ 'ਚ ਇਕੱਲਾ ਦਾ ਆਰਟੀਕਲ ਬਾਰੇ, ਠੀਕ ਹੈ? ਫੇਰ ਹੀ ਇਹਦੀ ਚੰਗੀ ਤਰ੍ਹਾਂ ਸਮਝ ਆਉਣੀ ਹੈ। ਵੈਸੇ ਮੋਟਾ-ਮੋਟਾ ਸਮਝਣ ਵਾਸਤੇ ਅੱਜ ਦੀ ਕਲਾਸ ਵੀ ਬਹੁਤ ਆ। ਫਿਰ ਵੀ ਅਗਰ ਕੁਝ ਨਾ ਸਮਝ ਆਇਆ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਵੀਡੀਓ ਔਰ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.